ਪੰਜਾਬ ਸਰਕਾਰ ਨੇ ਸਾਨੂੰ ਪਹਿਲਾਂ ਚੋਰ ਕਹਿ ਕੇ ਇਹ ਮੀਟਰ ਬਾਹਰ ਕੱਢੇ। ਜਦੋਂ ਲੋਕਾਂ ਦੇ ਘਰ ਵਿੱਚ ਮੀਟਰ ਸੀ, ਉਹਨਾਂ ਦੀ ਉਹਨਾਂ ਦੀ ਦੇਖਭਾਲ ਉਹ ਆਪ, ਚਾਹੇ ਉਹ ਕਿਸਾਨ ਸੀ ਚਾਹੇ ਮਜ਼ਦੂਰ ਸੀ, ਉਹ ਆਪ ਕਰਦਾ ਸੀ। ਜਦੋਂ ਇਹ ਮੀਟਰ ਬਾਹਰ ਕੱਢਤੇ, ਉੱਥੇ ਫਿਰ ਨਾ ਕਿਸਾਨ ਦੀ ਜ਼ਿੰਮੇਵਾਰੀ ਰਹਿੰਦੀ ਹੈ, ਨਾ ਮਜ਼ਦੂਰ ਦੀ ਜ਼ਿੰਮੇਵਾਰੀ ਰਹਿੰਦੀ ਹੈ, ਉਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਪਰ ਅੱਜ ਆਹ ਦੇਖੋ, ਮੀਟਰ ਸੜ ਕੇ ਹੋ ਗਏ ਸੁਆਹ। ਇਹ ਕਿਹਨੇ ਦੇਖਣੇ ਹੈ? ਸਰਕਾਰ ਨੇ, ਐਸਡੀਓ ਨੇ, ਐਕਸੀਅਨ ਨੇ, ਐਸਈ ਨੇ। ਇਹ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਵੀ ਅਸੀਂ ਇਹਨਾਂ ਤੇ ਜਾ ਕੇ ਦੇਖਣਾ। ਆਇਆ ਨਗਰ ਨਿਵਾਸੀਆਂ ਨੇ ਦੱਸਿਆ ਕਿ ਕਹਿੰਦੇ ਵੀ ਇਹਨਾਂ ਦੇ ਹੁਣ ਤੁਸੀਂ ਮੁਆਵਜ਼ਾ ਭਰੋ ਪੱਚੀ ਪੱਚੀ ਸੌ ਰੁਪਈਆ। ਕਿਉਂ ਬਾਈ? ਸਾਡੇ ਕੋਈ ਝਾੜਾਂ ਨੂੰ ਦਰਖਤ ਨੂੰ ਲੱਗਦੇ ਪੈਸੇ ਜਿਹੜੇ ਅਸੀਂ ਭਰੀਏ ਤੁਹਾਨੂੰ? ਆ ਕੇ ਕਹਿ ਕੇ ਗਏ ਕਿ ਅਸੀਂ ਚਿੱਪ ਵਾਲੇ ਮੀਟਰ ਲਾਉਣੇ। ਪ੍ਰਸ਼ਾਸਨ ਧਿਆਨ ਨਾਲ ਸੁਣ ਲਵੇ ਸਾਡੀ ਗੱਲ। ਇਸ ਪਿੰਡ ਦੇ ਵਿੱਚ ਜਿੰਨਾ ਚਿਰ ਤੁਸੀਂ ਦੂਜੇ ਮੀਟਰ ਨਹੀਂ ਲਾਉਂਦੇ ਜੋ ਪਹਿਲਾਂ ਲੱਗੇ ਹੋਏ ਸੀ, ਉਦ- ਉਦੋਂ ਤੱਕ ਇਹ ਇੱਕਣ ਹੀ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪਾਂ ਖੜੇ ਆ ਪਿੰਡ ਬੰਦੇਮਾਲਾ ਖੁਰਦ। ਸੋ ਪੰਜਾਬ ਸਰਕਾਰ ਨੇ ਸਾਨੂੰ ਪਹਿਲਾਂ ਚੋਰ ਕਹਿ ਕੇ ਇਹ ਮੀਟਰ ਬਾਹਰ ਕੱਢੇ ਵੀ ਪੰਜਾਬ ਦੇ ਲੋਕ ਚੋਰ ਐ, ਚੋਰੀਆਂ ਕਰਦੇ ਆ, ਵੀ ਮੀਟਰ ਬਾਹਰ ਕੱਢਣੇ। ਜਦੋਂ ਲੋਕਾਂ ਦੇ ਘਰ ਵਿੱਚ ਮੀਟਰ ਸੀ, ਉਹਨਾਂ ਦੀ ਉਹਨਾਂ ਦੀ ਦੇਖਭਾਲ ਉਹ ਆਪ, ਚਾਹੇ ਉਹ ਕਿਸਾਨ ਸੀ ਚਾਹੇ ਮਜ਼ਦੂਰ ਸੀ, ਉਹ ਆਪ ਕਰਦਾ ਸੀ। ਜਦੋਂ ਇਹ ਮੀਟਰ ਬਾਹਰ ਕੱਢਤੇ, ਉੱਥੇ ਫਿਰ ਨਾ ਕਿਸਾਨ ਦੀ ਜ਼ਿੰਮੇਵਾਰੀ ਰਹਿੰਦੀ ਹੈ, ਨਾ ਮਜ਼ਦੂਰ ਦੀ ਜ਼ਿੰਮੇਵਾਰੀ ਰਹਿੰਦੀ ਹੈ, ਉਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਪਰ ਅੱਜ ਆਹ ਦੇਖੋ, ਮੀਟਰ ਸੜ ਕੇ ਹੋ ਗਏ ਸੁਆਹ। ਇਹ ਕਿਹਨੇ ਦੇਖਣੇ ਹੈ? ਸਰਕਾਰ ਨੇ, ਐਸਡੀਓ ਨੇ, ਐਕਸੀਅਨ ਨੇ, ਐਸਈ ਨੇ। ਇਹ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਵੀ ਅਸੀਂ ਇਹਨਾਂ ਤੇ ਜਾ ਕੇ ਦੇਖਣਾ ਹੈ। ਔਰ ਜਿਸ ਠੇਕੇਦਾਰ ਨੂੰ ਠੇਕਾ ਦਿੱਤਾ ਗਿਆ, ਦੇਖੋ ਆਹ ਹਾਲਤ ਇਹਨਾਂ ਬਕਸਿਆਂ ਦੀ, ਇਹ ਟੁੱਟ ਕੇ ਗਿਰਿਆ ਤੇ ਉਸੇ ਸਪਾਰਕ ਕਰਕੇ ਅੱਗ ਲੱਗੀ, ਸਾਰੇ ਮੀਟਰ ਸੜ ਗਏ। ਤੇ ਮੈਨੂੰ ਸੁਣਨ ਚ ਆਇਆ, ਨਗਰ ਨਿਵਾਸੀਆਂ ਨੇ ਦੱਸਿਆ ਕਿ ਕਹਿੰਦੇ ਵੀ ਇਹਨਾਂ ਦੇ ਹੁਣ ਤੁਸੀਂ ਮੁਆਵਜ਼ਾ ਭਰੋ ਪੱਚੀ ਪੱਚੀ ਸੌ ਰੁਪਈਆ। ਕਿਉਂ ਬਾਈ? ਸਾਡੇ ਕੋਈ ਝਾੜਾਂ ਨੂੰ ਦਰਖਤ ਨੂੰ ਲੱਗਦੇ ਪੈਸੇ ਜਿਹੜੇ ਅਸੀਂ ਭਰੀਏ ਤੁਹਾਨੂੰ? ਇਹ ਤੁਹਾਡੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਦੂਜੀ ਗੱਲ, ਆ ਕੇ ਕਹਿ ਕੇ ਗਏ ਕਿ ਅਸੀਂ ਚਿੱਪ ਵਾਲੇ ਮੀਟਰ ਲਾਉਣੇ। ਪ੍ਰਸ਼ਾਸਨ ਧਿਆਨ ਨਾਲ ਸੁਣ ਲਵੇ ਸਾਡੀ ਗੱਲ। ਇਸ ਪਿੰਡ ਦੇ ਵਿੱਚ ਜਿੰਨਾ ਚਿਰ ਤੁਸੀਂ ਦੂਜੇ ਮੀਟਰ ਨਹੀਂ ਲਾਉਂਦੇ ਜੋ ਪਹਿਲਾਂ ਲੱਗੇ ਹੋਏ ਸੀ, ਉਦ- ਉਦੋਂ ਤੱਕ ਇਹ ਇੱਕਣ ਹੀ ਚੱਲਣਗੇ। ਤੇ ਜਿੱਥੇ ਜਿੱਥੇ ਮੀਟਰ ਲੱਗੇ ਹੋਏ ਆ, ਉਹ ਅਸੀਂ ਦੁਬਾਰੇ ਫੇਰ ਪੱਟਣ ਦੀ ਤਿਆਰੀ ਕਰਨ ਲੱਗੇ ਆ, ਕਿਉਂਕਿ ਪ੍ਰਸ਼ਾਸਨ ਸਾਡੇ ਨਾਲ ਮੀਟਿੰਗ ਕਰਕੇ ਮੁੱਕਰ ਗਿਆ। ਜਦੋਂ ਅਸੀਂ ਮੀਆਂਪੁਰ ਮੀਟਰ ਪੱਟੇ ਸੀ, ਸਾਨੂੰ ਏਸੀ ਐਕਸੀਅਨ ਸਾਹਿਬ ਨੇ, ਏਸੀ ਐਸਈ ਨੇ ਕਿਹਾ ਸੀ ਕਿ ਦੁਬਾਰੇ ਪਿੰਡਾਂ ਦੇ ਵਿੱਚ ਅਸੀਂ ਵਾਅਦਾ ਕਰਦੇ ਚਿੱਪ ਵਾਲੇ ਮੀਟਰ ਨਹੀਂ ਲੱਗਣਗੇ। ਪਰ ਅੱਜ ਜਦੋਂ ਇਹਨਾਂ ਨੇ ਦੇਖ ਲਿਆ ਕਿ ਜਥੇਬੰਦੀ ਵਾਲੇ ਪਿੱਛੇ ਹਟ ਗਏ, ਸੌਂ ਗਏ ਜਾਂ ਭੁੱਲ ਗਏ, ਤੇ ਦੁਬਾਰੇ ਫੇਰ ਉਹ ਚਿੱਪ ਵਾਲੇ ਮੀਟਰਾਂ ਪਰ ਆ ਰਹੇ। ਪਰ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਬਾਜ਼ ਆ ਜਾਓ। ਅਗਰ ਤੁਸੀਂ ਇੱਥੇ ਚਿੱਪ ਵਾਲੇ ਮੀਟਰ ਲੈ ਕੇ ਆਏ, ਪਹਿਲਾਂ ਤਾਂ ਅਸੀਂ ਉਹਨਾਂ ਨੂੰ ਇੱਥੇ ਹੀ ਫੂਕਾਂਗੇ। ਉਸ ਤੋਂ ਬਾਅਦ ਸਾਨੂੰ ਰੋਡ ਬੰਦ ਕਰਨਾ ਪਿਆ, ਨੈਸ਼ਨਲ ਹਾਈਵੇ ਬੰਦ ਕਰਨਾ ਪਿਆ, ਅਸੀਂ ਉਹ ਵੀ ਕਰਾਂਗੇ, ਪਰ ਚਿੱਪ ਵਾਲੇ ਮੀਟਰ ਕਿਸੇ ਪਿੰਡ ਦੇ ਵਿੱਚ ਨਹੀਂ ਲੱਗਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।